ਮੈਂ ਚੇਅਰਮੈਨ ਲਾਡੀ ਸਰਾਜੀ ਡੇਰਾ ਬਣਾਣਗੇ ਇਹ ਭਾਜੀ ਕੋਰੀਡੋਰ ਡੇਰਾ ਬਣਾਣਗੇ ਜੀ ਜੀ ਇਹ ਤਿੰਨਾ ਥਾਵਾਂ ਤੋਂ ਤੁਸੀਂ ਡੁੱਟੀ ਆ ਜੀ ਇਹਨੇ ਇਲਾਕੇ ਸਾਰੇ ਬਰਬਾਦ ਕਰ ਦਿੱਤਾ ਜੀ ਪੱਖੋ ਕੇ ਸਾਦਾਂ ਵਾਲੀ ਸਮਰਾਹ ਹਰੂਵਾਲ ਕਾਲਾਂ ਵਾਲੀ ਚੱਕਾ ਵਾਲੀ ਮਤਲਬ ਕੋਈ ਪਿੰਡ ਛੱਡਿਆ ਨਹੀਂ ਜੀ ਆ ਜਿੱਥੇ ਆਪਾਂ ਖਲੋਤੇ ਸਾਰੀ ਗੋਭੀ ਵਾਲੀ ਪੜੀ ਐ ਝੋਨਾ ਗੋਭੀ ਤੇ ਬਿੜਾ ਗਰਕ ਹੋ ਗਿਆ ਇਹਦੇ ਨਾਲ ਤਿੰਨ ਮਰੇ ਨੇ ਜੀ ਕਿਸਾਨ ਮਜ਼ਦੂਰ ਦੁਕਾਨਦਾਰ ਇਥੇ ਦੁਕਾਨਦਾਰਾਂ ਦੀ ਰੋਟੀ ਵੀ ਤਕਰੀਬਨ ਜ਼ਮੀਦਾਰਾਂ ਦੇ ਸਿਰ ਤੇ ਜਲਦੀ ਜੀ ਮਜ਼ਦੂਰਾਂ ਦੀ ਵੀ ਕਿਸਾਨਾਂ ਦੀ ਹੈ ਨਾ ਤੇ ਵਿਚਾਰਿਆਂ ਦਾ ਵੇਖਿਆ ਨਹੀਂ ਜਾਂਦਾ ਜੋ ਹਾਲਤਾਂ ਵਾਲੇ ਬਣ ਜੀ ਉਹ ਟੁੱਟਾ ਜੀ ਪਹਿਲਾਂ ਜਦੋਂ ਟੁੱਟਣ ਲੱਗੀ ਸੀ ਪਹਿਲਾਂ ਲੋਕ ਆਏ ਨੇ ਵੀ ਆਣ ਕੇ ਯਤਨ ਕਰਦੇ ਆ ਤੁਸੀਂ ਬਣਨ ਦਾ ਉਦੋਂ ਬੀਐਸਐਫ ਨੇ ਗਾਂ ਨਹੀਂ ਹੁੰਦ ਦਿੱਤਾ ਜੀ ਬਸ ਖੜ ਜੋਈ ਖੜ ਜੋਈ ਜੀ ਟੁੱਟਣ ਲੱਗੀ ਏ ਉਦੋਂ ਬੰਦਿਆਂ ਨੂੰ ਆਖੇ ਗਾਂ ਆ ਜਾਓ ਫਿਰ ਗਾਂ ਕਿੱਥੇ ਬਣਾ ਜੀ ਇਹ ਤਾਂ ਸਪੈਦੇ ਇਤਨਾ ਟੁੱਟੇ ਨੇ ਤੇ ਇਤਨਾ ਡਿੱਗੇ ਨੇ ਜਿਤਨਾ ਕਿ ਮਤਲਬ ਲਾਲਾ ਲਾਲਾ ਉਹਨੂੰ ਜੀ ਜੀ ਬਹੁਤ ਜ਼ਿਆਦਾ ਨੁਕਸਾਨ ਹੈ ਚੰਗੀਆਂ ਭਲੇ ਚੰਗੇ ਸਰਦਾਰ ਜਿਹੜੇ ਨਾ ਉਹ ਜਿਹੜੇ ਵੀ ਆਣਗੇ ਤੇ ਸੜਕਾਂ ਤੇ ਬੈਗੇ ਨੇ ਕੁਝ ਨਹੀਂ ਜੀ ਬਸ ਉਹਨਾਂ ਕੀ ਕਰਨਾ ਫਾਰਮੈਲਟੀ ਪੂਰੀ ਬਾਕੀ ਸਾਡੇ ਆਪਣੇ ਜਿਹੜੇ ਇਹ ਮਤਲਬ ਜੱਟ ਸਿੱਖ ਸਰਦਾਰ ਜਿਹੜੇ ਨੇ ਉਹ ਆਣ ਕੇ ਡੇ ਨੇ ਸੇਵਾ ਕਰਨ ਦੇ ਭਾਵਨਾ ਨਾਲ ਨਾ ਬਾਕੀ ਪ੍ਰਸ਼ਾਸਨ ਨਾਲੋਂ ਕੀ ਮਿਲਣਾ ਜੀ ਆਪਣਾ ਨਾਮ ਬਲਵਿੰਦਰ ਸਿੰਘ ਆ ਜੀ ਆਪਾਂ ਪਿੰਡ ਮਾਨਤਿਆਲ ਤੋਂ ਆਸੀ ਆ ਬਾਕੀ ਅਸੀਂ ਪ੍ਰਸ਼ਾਸਨਕਾਰੀ ਤੇ ਆਪਣੇ ਐਮਐਲਏ ਸਾਹਿਬ ਗਾੜੀ ਇਹ ਅਰਜ਼ ਕਰਾਂਗੇ ਹੱਥ ਜੋੜ ਕੇ ਕਿ ਹੁਣ ਇਹ ਜਿਹੜਾ ਬੰਨਵਾ ਇਹ ਵੱਜ ਜੇ ਕਿ ਜਿਹੜਾ ਨੁਕਸਾਨ ਹੁਣ ਹੋ ਗਿਆ ਉਹ ਤਾਂ ਗਿਆ ਹੋ ਕੇ ਕਿਸੇ ਦੇ ਹੱਥ ਨਹੀਂ ਆਉਣਾ ਕਿ ਜਿਹੜਾ ਹੁਣ ਅੱਗੇ ਆ ਨੁਕਸਾਨ ਜਿਹੜਾ ਇਹ ਅਗਲੇ ਨੁਕਸਾਨ ਨੂੰ ਬਚਾਓ ਕਿ ਇਹ ਬੰਨ ਜਿਹੜੇ ਆ ਜਿੰਨਾ ਥਾਵਾਂ ਤੇ ਤਿੰਨਾਂ ਥਾਵਾਂ ਤੋਂ ਟੁੱਟੀ ਆ ਤੇ ਉਹ ਜਿਹੜੇ ਆ ਬੰਨ ਵੱਜ ਜਾਣੇ ਚਾਹੀਦੇ ਆ ਕਿਉਂਕਿ ਹੁਣ ਨੁਕਸਾਨ ਨਾ ਹੋਏ ਕਿਸੇ ਜੱਟ ਭਰਾ ਦਾ ਨਾ ਹੋਏ ਜੇ ਜੱਟ ਭਰਾ ਦਾ ਹੋ ਗਿਆ ਤੇ ਭਾਈ ਸਾਡਾ ਵੀ ਨੁਕਸਾਨ ਆ ਕੈਪਰਾ ਅਸੀਂ ਕਿੱਥੇ ਜਾਵਾਂਗੇ ਅਸੀਂ ਕੀ ਕਰਾਂਗੇ ਕਿੱਥੇ ਮਿਹਨਤ ਕਰਾਂਗੇ ਕਿਉਂ ਜਾਵਾਂਗੇ ਇਹ ਜਿਹੜੀ ਬਹੁਤ ਥੇੜੀ ਖਰਾਬ ਹੋ ਜਾਦਾ ਇਹ ਸਰ ਗੋਭੀ ਵੀ ਹੀ ਝੋਨਾ ਵੀ ਹੀ ਜਿਆਦਾ ਗੋਭੀ ਦਾ ਵੀ ਆ ਤੇ ਜਿਹੜੇ ਝੋਨੇ ਚਲੋ ਉਹਦੇ ਹਟਵੇਂ ਨਾਲ ਨਾਲ ਜਿਆਦਾ ਗੋਭੀ ਦਾ ਨੁਕਸਾਨ ਜਿਆਦਾ ਹੋਇਆ ਤੇ ਇਹ ਝੋਨੇ ਦਾ ਵੀ ਬਹੁਤ ਜਿਆਦਾ ਹੋਇਆ ਵਾ ਲੇਕਿਨ ਇਹ ਆ ਵੀ ਹੁਣ ਇਹ ਨੁਕਸਾਨ ਦਾ ਜ਼ੁਮੇয়ার ਕੌਣ ਆ ਕੋਈ ਜ਼ੁਮੇয়ার ਨਹੀਂਗਾ ਜੋ ਹੁਣ ਆਈ ਸੀ ਸਰਫ ਹੋ ਗਿਆ ਬਾਕੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਹ ਪ੍ਰਸ਼ਾਸਨਿਕ ਗਾੜੀ ਇਹ ਐਮਐਲਏ ਗਾੜੀ ਮੰਤਰੀਆਂ ਗਾੜੀ ਇਹੋ ਹਰਜ ਦਿਓਗੇ ਬੇਨਤੀ ਆ ਕਿ ਇਹ ਬੰਨ ਨੂੰ ਬੰਨਿਆ ਜਾਏ ਕਿ ਪਾਣੀ ਨੂੰ ਰੋਕਿਆ ਜਾਏ ਇਹ ਜੀ ਕੋਰੀਡੋਰ ਆ 4400 ਪੱਖੋ ਕੇ ਜਿਹੜੇ ਤੁਸੀਂ ਟੁੱਟੀਆਂ ਮੇਰੇ ਮਗਰ ਟੁੱਟੀਆਂ ਹੋਈਆਂ ਤਾਂ ਕਿ ਅਸੀਂ ਇਹ ਬੇਨਤੀ ਕਰਦੇ ਆ ਸਰਕਾਰ ਨੂੰ ਜਿੰਨਾ ਨੁਕਸਾਨ ਭਾਵੇਂ ਗਰੀਬ ਦਾ ਆਇਆ ਭਾਵੇਂ امیر ਦਾ ਆਇਆ ਭਾਵੇਂ ਕਿਸੇ ਦਾ ਵੀ ਹੋਇਆ ਥੋੜਾ ਬਾਧਾ ਜਿਹੜਾ ਉਹਨਾਂ ਦੀ ਮਦਦ ਕੀਤੀ ਜਾਵੇ ਸਹਾਇਤਾ ਕੀਤੀ ਜਾਵੇ ਕਿਉਂਕਿ ਉਹ ਵਿਚਾਰੇ ਕੋ ਥੋੜਾ ਜਿਹਾ ਆਪਣਾ ਅੱਗਾ ਵਧਾਉਣ ਵਾਲੇ ਬਣਨ ਤੇ ਇਹੀ ਸਰਕਾਰ ਗਾੜੀ ਬੇਨਤੀ ਆ ਪੇ ਗਰੀਬ ਬੰਦਾ ਖਾਊਗਾ ਕਿਥੋਂ ਜੇ ਕਰੂਗਾ ਨਹੀਂ ਤੇ ਖਾਊਗਾ ਕਿਥੋਂ ਬੱਚੇ ਕਿਥੋਂ ਪਾਲੂਗਾ ਬਾਕੀ ਇਹ ਆ ਮੈਂ ਇੱਕ ਬੇਨਤੀ ਕਰਦਾ ਮੇਰੀਆਂ ਦੋ ਗੱਲਾਂ ਰਹਿ ਗਈਆਂ ਸਨ ਪੇ ਇਹ ਪਾਣੀ ਨੇ ਲੋਕਾਂ ਦੇ ਗਾੜੀ ਹੱਥ ਡਾਊਨ ਜੋਗੇ ਕਰਤਾ ਕਿਉਂਕਿ ਇਹ ਪੰਜਾਬੀ ਕਿਸ ਦੇ ਗਾੜੀ ਹੱਥਾਈ ਤਾਂ ਲੰਮਾ ਨਹੀਂ ਹੀ ਡਾਉਂਦੇ ਹੁਣ ਲੋਕਾਂ ਦੇ ਗਾੜੀ ਭੀਖ ਮੰਗੰਦਾ ਪਿੰਨ ਪਾਜੀ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ ਪਰ ਇਹ ਕਿਸੇ ਦੇ ਵਸਦਾ ਵੀ ਨਹੀਂਗਾ ਤੇ ਹੁਣ ਅੱਗੋਂ ਇਹੋ ਹੀ ਬੇਨਤੀ ਆ ਵੀ ਇਹਨਾਂ ਦਾ ਜਿਹੜੇ ਬੰਨ ਟੁੱਟੇ ਨੇ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਗੋਭੀ ਦੀ ਫਸਲ ਤੇ ਝੋਨੇ ਦੀ ਫਸਲ ਦਾ ਜਿਆਦਾ ਨੁਕਸਾਨ ਗੋਭੀ ਦਾ ਬਹੁਤ ਜਿਆਦਾ ਜਿਹੜੀ ਲੱਗੇ ਆ ਝੋਨੇ ਦਾ ਵੀ ਹੋਇਆ ਵਾ ਜਿਹੜੇ ਗੇਤਰੇ ਆ ਉਹ ਤੇ ਬਿਲਕੁਲ ਖਤਮ ਹੋ ਗਏ ਜੀ ਤੇ ਹੁਣ ਇਹੋ ਹੀ ਆ ਵਾਤੋਂ ਵਾਤ ਪ੍ਰਸ਼ਾਸਨ ਨੂੰ ਇਹੋ ਕਰਨਾ ਚਾਹੀਦਾ ਵੀ ਇਹ ਬੰਨਾਂ ਦਾ ਕੋਈ ਨਾ ਕੋਈ ਬੰਦੋਬਸਤ ਕਰੇ ਰਾਤੀ ਵੀ ਅਸੀਂ ਸਾਰੀ ਰਾਤ ਨਹੀਂ ਸੁੱਤੇ ਆਖੰਡੇ ਵੀ ਪਾਣੀ ਆ ਗਿਆ ਪਾਣੀ ਆ ਗਿਆ ਸਾਡੇ ਅਜੇ ਵੀ ਨਾ ਗੋਡੇ ਗੋਡੇ ਪਾਣੀ ਆ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਤੇ ਇਹਦਾ ਕੰਟਰੋਲ ਕੀਤਾ ਜਾਵੇ ਵੱਧ ਤੋਂ ਵੱਧ ਬਾਕੀ ਪ੍ਰਸ਼ਾਸਨ ਨੂੰ ਇਹ ਆ ਵੀ ਜੋ ਆਪਣੇ ਹਿਸਾਬ ਨਾਲ ਵੇਖ ਕੇ ਜੋ ਮਦਦ ਕਰਨੀ ਆ ਜਿਹਦਾ ਜੋ ਨੁਕਸਾਨ ਹੋਇਆ ਉਹਦਾ ਉਸ ਹਿਸਾਬ ਨਾਲ ਕਰਨੀ ਆ ਨਹੀਂ ਆ ਵੀ ਕਿ ਤਗੜੇ ਨੂੰ ਦਈ ਜਾਣ ਤੇ ਮਾੜਾ ਰਹਿ ਜਾਵੇ ਤੇ ਮਾੜੇ ਨੂੰ ਦਈ ਜਾਣ ਤੇ ਤਗੜਾ ਰਹਿ ਜਾਵੇ ਵੇਖ ਕੇ ਸਾਰਿਆਂ ਦਾ ਕੰਮ ਜੋ ਵੀ ਕਰਨਾ ਜੀ